ਮਰਜੀਤ ਸਿੰਘ ਜੀ ਨੇ ਅਰਦਾਸਪੁਰੇ ਤੋਂ ਡਿਸਟ੍ਰਿਕਟ ਬਰਨਾਲੇ ਤੋਂ ਇਹ ਸਾਰੇ ਅਸੀਂ ਵੀ ਇਹਨਾਂ ਪਹਿਲੀ ਵਾਰੀ ਨੂੰ ਲੈ ਕੇ ਆਏ ਆ। ਇਹ ਸਿਰਫ ਨੈੱਟ ਦੇ ਨੈੱਟ ਦੇ ਜਿਹੜੀ ਜੁੜੇ ਆ। ਅੱਜ ਅਸੀਂ ਪਹਿਲੀ ਵਾਰੀ ਇਹ ਮਿਲ ਰਹੇ ਹਾਂ। ਇਹਨਾਂ ਦਾ ਸਵਾਲ ਹੈ ਸੰਗਤ ਵਿਚ ਆਜੋ। ਦਵੇ ਇੱਕ ਪਾਸੇ ਤੋਂ ਇਹਦਾ ਸਾਂਝਾ ਨਾ ਮੇਰੇ ਸ਼ਬਦਾਂ ਦਾ ਕਹਤ ਗਵੀਰ ਅਖਰ ਦੋਇ ਭਾਗ ਹੋਏਗਾ ਖਸਮਤਾ ਲਏਗਾ ਰਾਖਾ ਇਹ ਹੈ ਕਿ ਹੋਏਗਾ ਖਸਮਤਾ ਲਏਗਾ ਰਾਖਾ तो बहुत प्रकारी है माया को दो नहीं कह सकते दुई चाहे बहुत रंगी और बहुत प्रकारी है बहुत रूप न माया है ਵਿਵੇਕ ਔਰ ਅਵਿਵੇਕ ਦੋਏ ਹੁੰਦੇ ਨੇ ਗਿਆਨ ਔਰ ਅਗਿਆਨ ਦੋਏ ਅਸਰ ਨੇ ਝੂਠਾ ਸੱਚ ਦੋਏ ਅਸਰ ਨੇ ਜੋ ਭਰਮ ਹੈ ਅਸਰ ਦੇ ਵਿੱਚ ਅਖਾਰ ਹੈ ਕਦੇ ਕਿਸੇ ਦਾ ਜੋਰ ਹੋ ਜਾਂਦਾ ਕਦੇ ਕਿਸੇ ਦਾ ਜੋਰ ਹੋ ਜਾਂਦਾ ਇਹ ਸੱਚਾ ਜੋਰ ਹੁੰਦਾ ਝੂਠ ਚੁੱਕ ਕਰ ਜਾਂਦਾ ਜਦੋਂ ਸੱਚ ਦਾ ਪੂਰਾ ਜਦੋਂ ਦਰਤਾਤਰਾ ਦਾ ਜਨ ਅਸੀਂ ਪੜਦੇ ਹਾਂ ਇਹ ਆਪਾਰਸ਼ਨਾ ਆਦਤ ਉਹਦੇ ਵਿੱਚ ਇਹ ਗੱਲ ਹੋਈ ਪਾਰਸ਼ਨਾਤਨ ਮਤਲਬ ਲੱਖ ਰਾਜਾ 5 ਲੱਖ ਰਾਜਾ ਨਹੀਂ 5 ਲੱਖ 100 ਹੋਰ ਗਿਆ ਪ੍ਰਚਾਰਕ ਸੀ ਹੋਰੀਆਂ ਦੇ ਵਿੱਚ ਉਹ ਸਾਰੇ ਦਿਨ ਕੈਦੀ ਗੱਲ ਕੋਈ ਖਲਾਫ ਹੋ ਤਾਂ ਬੋਲਦਾ ਨਹੀਂ ਸੀ ਔਰ ਸੱਚ ਦਾ ਬਚਾ ਲੇਕਿਨ ਝੂਠ ਇਹਨਾਂ ਨੂੰ ਵੀ ਕਰਾਉਂਦੇ ਹੋ ਗਏ ਸੀ ਚੁਫੋ ਰੋ ਪਿਆ ਸੀ ਸਰ ਤੇਰਾ ਖਤਮ ਹੋਇਆ ਸੁਬਿਲ ਜਿਹਾ ਘਰੋਂ ਨੇਰ ਹੋ ਗਿਆ ਪਰ ਜਿੰਨਾ ਮਰਜੀ ਪ੍ਰਾਣਾ ਹੋ ਜਵੇ ਆਪਣੇ ਆਪ ਹੀ ਜਿੰਨਾ ਮਰਜੀ ਦੇਰ ਹੋ ਜਵੇ ਪਰ ਹੁਣ ਤਾਂ ਪ੍ਰਾਣਾ ਦੀ ਜਰਾ ਰੋਗ ਨਹੀਂ ਐ ਪਰ ਹੋਣ ਲੱਗਿਆ ਹੈ ਹਰ ਘਰ ਜਿਹੜਾ ਖਰਦਾ ਜੀ ਨੂੰ ਹਰ ਕਰਦਾ ਨਹੀਂ ਨਾ ਪਰ ਪ੍ਰਾਣਾ ਹੁੰਦਾ ਹੈ ਨਾ ਸੱਚ ਪ੍ਰਾਣਾ ਤਦੋਂ ਤੁਰ ਦਲ ਦੀ ਲੋੜ ਨਹੀਂ ਉਹ ਕਹਿੰਦੇ ਨੇ ਨਾ ਆਪਣੇ ਆਪ ਖਤਮ ਹੋਣਾ ਸੱਚ ਦਾ ਖਤਮ ਹੋਦਾ ਹੀ ਨਹੀਂ ਕਦੇ ਪਰ ਗੁਪਤ ਹੋ ਜਾਂਦਾ ਸਾਧੇ ਵਿੱਚ ਜਿਵੇਂ ਹੁਣ ਉਹ ਮੇਰਾ ਗੁਪਤ ਹੋ ਗਿਆ ਬ੍ਰੋਸ਼ਨੀ ਵਿੱਚ ਤੁਸੀਂ ਇਹ ਗਾਣਾ ਦੋਈਓ ਕਰਦੇ ਪਰ ਦੂਏ ਤੋਂ ਕੱਟੋ ਉਹ ਇਹਲਾ ਖਾਦੋ ਤਾਂ ਇਹਲਾ ਰਹਾ ਅਸਰ ਜੇ ਸਾਕੇ ਉਹ ਤਾਂ ਛੁੱਟ ਦੋ ਬਚਾਲੋ ਦਾਦਾ ਛੋੜ ਕੇ ਇੱਥੇ ਆ ਪਰ ਮੈਨੂੰ ਦਾ ਖਾਦੂ ਉਹ ਤਾਂ ਆਪਨੇ ਮਜਰ ਦੇ ਗੱਲ ਕਰਦੇ ਜਿਹੜਾ ਸੱਚ ਨਾਲ ਜੁੜ ਜੂ ਸੱਚ ਨੂੰ ਪੈਲੂ ਸੱਚ ਨੂੰ ਖਾ ਲੂ ਉਹ ਝੂਠ ਤੋਂ ਬਚੂ ਬਾਕੀ ਦੁਨੀਆਂ ਜੱਗ ਲੱਗੇ ਜਤੂ ਐਟ ਇਸ ਵੀ ਕਿਤਾਬ ਵਿੱਚ ਉਹਨਾਂ ਨੇ ਜਿਹੜਾ ਖਾ ਅਸੀਂ ਖਲਤੇ ਬਹੁਤੀ ਜਗ੍ਹਾ ਪਾਵੇਂ ਅਖਰੀ ਪੜਦੇ ਹਨ ਜਿਵੇਂ ਕਵੀ ਸਾਹਿਬ ਲਖੀਰੀਆਂ ਦਾ ਪਾਵਨ ਅਖਰ ਉੱਥੇ ਪਹਿਲਾ ਅੱਖਰ ਜੋੜੇ ਆਣ ਸਕਿਆ ਨਾ ਅਖਰ ਇੱਕ ਪਛਾਨ ਪਹਿਲੀ ਤੀਸਰੀ ਦੀ ਪੁਸਤਕ ਵਿੱਚ ਇਹਦੇ ਉਹਨਾਂ ਨੇ ਕੀਤੇ ਹਨ ਕਿ ਇਹ ਦੋ ਅੱਖਰ ਨੇ ਵਾਹਿਗੁਰੂ ਬਣ ਜਾਂਦਾ ਸ਼ਬਦ ਕਰਕੇ ਪ੍ਰੈਕਟੀਕਲੀ ਵੀ ਬਣ ਸਕਦਾ ਉਹ ਕਹਿੰਦੇ ਵਾਹਿਗੁਰੂ ਜਿਹੜੇ ਦੋ ਸ਼ਬਦ ਨੇ ਨਾ ਉਹ ਦੋ ਅੱਖਰ ਹੈ ਉਹਨਾਂ ਨੂੰ ਉਹ ਵਾਰਤ ਉਧਰ ਨੂੰ ਲੈ ਗਏ ਕਿ ਜਿਹੜਾ ਵਾਇਰਸ ਪਹੇਗਾ ਉਹ ਬਚੇਗਾ ਬਹੁਤ ਅਸੰਗ ਦਾ ਰਖਾ ਰਦੀ ਹੈ ਮਾਨਵ ਚੇਤਨ